ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਜੁਗੋ ਜੁਗ ਅਟਲ। ਗਰੀਬ ਨਿਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਨਿਰੰਬੇ ਮਹਾਂਪੁਰਸ਼ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਸਮੁੱਚੇ ਕਾਰ ਸੇਵਾ ਵਾਲੇ ਗੁਰਮੁਖਾਂ ਵੱਲੋਂ, ਆਪ ਸਮੁੱਚੀਆਂ ਸੰਗਤਾਂ ਵੱਲੋਂ ਬੜੇ ਪਿਆਰ ਸ਼ਰਧਾ ਨਾਲ ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼ਾਂ ਦੀ ਮਿੱਠੀ ਅਤੇ ਪਿਆਰੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਬਰਸੀ ਸਮਾਗਮ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਤੋਂ ਉਪਰੰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀ ਜਥੇ ਵੱਲੋਂ ਗੁਰਬਾਣੀ ਦਾ ਵੈਰਾਗਮਈ ਰਸਮੇਲਾ ਕੀਰਤਨ ਕੀਤਾ ਗਿਆ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਮਹਾਂਪੁਰਸ਼ਾਂ ਦੇ ਬਰਸੀ ਸਮਾਗਮਾਂ ਦੇ ਮੌਕੇ ਦੇ ਉੱਪਰ ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਮਹਾਂਪੁਰਸ਼ਾਂ ਨੂੰ ਗੁਰੂ ਪਰਮੇਸ਼ਰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਕਿਉਂਕਿ ਇਹ ਬੇਨਤੀ ਕੀਤੀ ਜਾਂਦੀ ਹੈ, ਇਹੋ ਜਿਹੀਆਂ ਨਿਰਮਲ ਆਤਮਾਵਾਂ, ਇਹੋ ਜਿਹੇ ਮਹਾਂਪੁਰਸ਼ ਸੰਸਾਰ ਦੇ ਵਿੱਚ ਆਉਂਦੇ ਰਹਿਣ, ਸੰਸਾਰ ਦਾ ਭਲਾ ਕਰਦੇ ਰਹਿਣ, ਮਹਾਨ ਸੇਵਾਵਾਂ ਜੋ ਹਨ ਉਹ ਕਰਦੇ ਰਹਿਣ। ਸਤਿਗੁਰੂ ਜੀ ਦੇ ਪਾਵਨ ਬਚਨ ਹਨ, ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨੈ, ਨਚ ਦੁਰਲਭੰ ਭੋਜਨੰ ਬਿੰਜਨੰ, ਨਚ ਦੁਰਲਭੰ ਸਵਛ ਅੰਬਰੈ। ਅਖੀਰ ਦੇ ਵਿੱਚ ਸਤਿਗੁਰਾਂ ਨੇ ਫਰਮਾਇਆ, ਦੁਰਲਭੰ ਏਕ ਭਗਵਾਨ ਨਾਮੈ, ਨਾਨਕ ਲਭਤਿਅੰ ਸਾਧ ਸੰਗ ਕਿਰਪਾ ਪ੍ਰਭੰ। ਬਹੁਤ ਸਾਰੀਆਂ ਵਸਤੂਆਂ ਦੀ ਗਿਣਤੀ ਕਰਦਿਆਂ ਹੋਇਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਸੰਸਾਰ ਦੇ ਵਿੱਚ ਧਨ ਦੀ ਕੋਈ ਬਹੁਤੀ ਮਹਿਮਾ ਨਹੀਂ ਹੈ, ਕੋਈ ਦੁਰਲਭ ਨਹੀਂ ਹੈ।
ਕਿਉਂਕਿ ਧਨ ਦੇ ਨਾਲ ਜੇਕਰ ਸ਼ਾਂਤੀ ਮਿਲਦੀ ਹੋਵੇ, ਸੁੱਖ ਮਿਲਦਾ ਹੋਵੇ, ਵੱਡੇ ਵੱਡੇ ਧਨਵਾਨ ਫਿਰ ਦੁਖੀ ਨਾ ਹੋਣ। ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਤੋ ਜੀਵਨ ਦੇ ਵਿੱਚ ਦੁਰਲਭ ਹੈ ਤਾਂ ਉਹ ਪਰਮੇਸ਼ਰ ਦਾ ਨਾਮ ਹੈ। ਸਾਧ ਸੰਗਤ ਦੁਆਰਾ, ਪ੍ਰਭੂ ਦੀ ਕਿਰਪਾ ਦੁਆਰਾ ਇਹ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਪਹੁੰਚ ਚੁੱਕੇ ਹਨ। ਦਾਸ ਜ਼ਿਆਦਾ ਸਮਾਂ ਨਾ ਲਗਾਵੇ। ਮਹਾਂਪੁਰਸ਼ਾਂ ਨੇ ਪੁਰਾਤਨ ਗ੍ਰੰਥਾਂ ਦੇ ਵਿੱਚ ਇੱਕ ਗਾਥਾ ਦਾ ਜ਼ਿਕਰ ਕੀਤਾ ਹੈ। ਕਹਿੰਦੇ ਇੱਕ ਵਪਾਰੀ ਹਿੰਦੁਸਤਾਨ ਦੇ ਵਿੱਚ ਆਇਆ। ਇੱਥੋਂ ਇੱਕ ਤੋਤੇ ਨੂੰ ਪਕੜ ਕੇ ਉਹ ਆਪਣੇ ਦੇਸ਼ ਦੇ ਵਿੱਚ ਲੈ ਗਿਆ। ਜਾ ਕਰਕੇ ਪਿੰਜਰੇ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ। ਦੂਸਰੀ ਵਾਰੀ ਜਦੋਂ ਵਾਪਸ ਫਿਰ ਆਇਆ, ਹਿੰਦੁਸਤਾਨ ਦੇ ਵਿੱਚ ਆਉਣ ਲੱਗਾ, ਉਹ ਤੋਤੇ ਨੂੰ ਪੁੱਛਦਾ ਹੈ ਕਿ ਮੈਂ ਤੇਰੇ ਦੇਸ਼ ਦੇ ਵਿੱਚ ਚੱਲਿਆ ਹਾਂ, ਤੂੰ ਆਪਣੇ ਭਾਈਚਾਰੇ ਨੂੰ ਕੋਈ ਸੁਨੇਹਾ ਦੇਣਾ ਹੈ ਤਾਂ ਦੇ ਦੇ। ਉਹ ਤੋਤਾ ਆਖਣ ਲੱਗਾ ਵੀ ਮੈਂ ਸੁਨੇਹਾ ਨਹੀਂ ਕੁਝ ਦੇਣਾ ਹੈ, ਜਦ ਤੁਸੀਂ ਮੇਰੇ ਭਾਈਚਾਰੇ ਦੇ ਕੋਲ ਜਾਓਗੇ ਨਾ, ਉਸ ਵਕਤ ਮੇਰੇ ਸਾਥੀਆਂ ਨੂੰ ਕਹਿਣਾ ਕਿ ਮੈਂ ਵਾਪਸ ਚੱਲਿਆ ਹਾਂ, ਤੁਸੀਂ ਕੋਈ ਸੁਨੇਹਾ ਦੇਣਾ ਹੈ ਤਾਂ ਦੇ ਦਿਓ, ਤੁਸੀਂ ਮੇਰਾ ਸੁਨੇਹਾ ਲੈ ਕੇ ਆਉਣਾ ਹੈ। ਵਪਾਰੀ ਹਿੰਦੁਸਤਾਨ ਦੇ ਵਿੱਚ ਆਇਆ। ਬਹੁਤ ਸਾਰੇ ਤੋਤੇ ਜਿਹੜੇ ਸਨ, ਇੱਕ ਰੁੱਖ ਦੇ ਉੱਪਰ ਬੈਠੇ ਹੋਏ ਸਨ। ਉਹਨੇ ਆਵਾਜ਼ ਦਿੱਤੀ ਕਿ ਤੁਹਾਡਾ ਸਾਥੀ ਮੇਰੇ ਕੋਲ ਹੈ, ਮੈਂ ਉਹਨੂੰ ਪਿੰਜਰੇ ਦੇ ਵਿੱਚ ਪਾਇਆ ਹੈ, ਤੁਸੀਂ ਕੋਈ ਸੁਨੇਹਾ ਦੇਣਾ ਹੈ ਤਾਂ ਦੇ ਦਿਓ। ਇੰਨੀ ਗੱਲ ਸੁਣ ਕੇ ਜਿਹੜੇ ਰੁੱਖ ਦੇ ਉੱਪਰ ਤੋਤੇ ਬੈਠੇ ਹੋਏ ਸਨ, ਸਾਰੇ ਇੱਕਦਮ ਹੇਠਾਂ ਡਿੱਗ ਪਏ। ਵਪਾਰੀ ਬੜਾ ਹੈਰਾਨ ਹੋਇਆ, ਆਖਣ ਲੱਗਾ ਵੀ ਕੀ ਮਾਜਰਾ ਹੈ, ਸੁਣਦਿਆਂ ਸਾਰ ਹੀ ਸਾਰੇ ਹੀ ਮਰ ਗਏ ਹਨ। ਉਹਨੇ ਜਾ ਕੇ ਉਹ ਜਿਹੜਾ ਤੋਤਾ ਸੀ ਨਾ ਆਪਣੇ ਦੇਸ਼ ਦੇ ਵਿੱਚ, ਉਹਨੂੰ ਜਾ ਕੇ ਦੱਸਿਆ ਵੀ ਮੈਂ ਤਾਂ ਸੁਨੇਹੇ ਦੀ ਗੱਲ ਕੀਤੀ, ਇੰਨੀ ਗੱਲ ਸੁਣ ਕੇ ਉਹ ਸਾਰੇ ਹੀ ਡਿੱਗ ਪਏ। ਵਪਾਰੀ ਦੇ ਕੋਲੋਂ ਸੁਣ ਕੇ ਉਹ ਜਿਹੜਾ ਤੋਤਾ ਸੀ, ਸਾਧ ਸੰਗਤ ਜੀ, ਉਹ ਵੀ ਇੱਕਦਮ ਡਿੱਗ ਪਿਆ ਪਿੰਜਰੇ ਦੇ ਵਿੱਚ ਹੀ, ਉਹਨੇ ਆਪਣਾ ਸਾਹ ਖਿੱਚ ਲਿਆ।
ਵਪਾਰੀ ਬੜਾ ਹੈਰਾਨ, ਉਹਨੂੰ ਕੋਈ ਸਮਝ ਨਾ ਲੱਗੀ ਵੀ ਇਹ ਬਣ ਕੀ ਰਿਹਾ ਹੈ। ਉਹਨੇ ਦੇਖਿਆ ਮਰਿਆ ਹੋਇਆ ਜਾਣ ਕੇ ਪਿੰਜਰੇ ਦਾ ਦਰਵਾਜ਼ਾ ਖੋਲ੍ਹ ਕੇ ਉਹਨੂੰ ਦੂਰ ਸੁੱਟ ਆਇਆ। ਜਦ ਵਾਪਸ ਮੁੜਨ ਲੱਗਾ, ਉਹ ਤੋਤਾ ਜਿਹੜਾ ਸੀ ਉਡਾਰੀ ਮਾਰ ਕੇ ਆਕਾਸ਼ ਵੱਲ ਨੂੰ ਚਲਿਆ ਗਿਆ। ਮਹਾਂਪੁਰਸ਼ ਇਹ ਸਮਝਾਇਆ ਕਰਦੇ ਹਨ ਵੀ ਇਹ ਇਸ ਤਰ੍ਹਾਂ ਹੈ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਆਪਾ ਭਾਵ ਤੋਂ ਮਾਰ ਲਿਆ, ਸਾਧੂ ਮਹਾਤਮਾ ਗੁਰੂ ਪੀਰ ਨਾ ਪਰਿਵਾਰ ਛਡਾਉਂਦੇ ਹਨ, ਨਾ ਸੰਸਾਰ ਛਡਾਉਂਦੇ ਹਨ, ਨਾ ਗ੍ਰਹਿਸਤ ਛਡਾਉਂਦੇ ਹਨ, ਕੁਝ ਨਹੀਂ ਛਡਾਉਂਦੇ ਹਨ। ਬਸ ਅੰਦਰੋਂ ਮੋਹ ਮਮਤਾ ਨੂੰ ਤਿਆਗਣ ਵਾਸਤੇ ਆਖਦੇ ਹਨ ਵੀ ਅੰਦਰੋਂ ਜਿਹੜੇ ਤੁਸੀਂ ਪੱਕੀਆਂ ਗੰਢਾਂ ਪਾਈਆਂ ਹੋਈਆਂ ਹਨ, ਉਹਨਾਂ ਦਾ ਤਿਆਗ ਕਰ ਦਿਓ। ਜਿਨ੍ਹਾਂ ਨੇ ਆਪਣੇ ਆਪੇ ਭਾਵ ਤੋਂ ਆਪਣੇ ਆਪ ਨੂੰ ਮਾਰ ਲਿਆ, ਉਹੀ ਚਿਦਾ ਆਕਾਸ਼ ਦੀਆਂ ਉਡਾਰੀਆਂ ਲਗਾ ਸਕਦੇ ਹਨ। ਸਾਧ ਸੰਗਤ ਜੀ, ਉਹਨਾਂ ਦੀਆਂ ਹੀ ਬਰਸੀਆਂ ਮਨਾਈਆਂ ਜਾਂਦੀਆਂ ਹਨ। ਜਿਹੜੇ ਇੱਕ ਵਾਰੀ ਸੇਵਾ ਦੇ ਵਿੱਚ ਆਏ, ਫਿਰ ਉਹਨਾਂ ਨੇ ਕਦੇ ਪਿੱਛਾ ਭੌਂ ਕੇ ਨਹੀਂ ਦੇਖਿਆ। ਸਾਰਾ ਜੀਵਨ ਜਿਨ੍ਹਾਂ ਨੇ ਸੇਵਾ ਨੂੰ ਸਮਰਪਿਤ ਕੀਤਾ, ਸਿਮਰਨ ਨੂੰ ਸਮਰਪਿਤ ਕੀਤਾ। ਪਾਤਸ਼ਾਹ ਜੀ ਦੇ ਬਚਨ ਹਨ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਖੋਹ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਐਸੀਆਂ ਪਵਿੱਤਰ ਆਤਮਾ ਦੀ ਬਾਬਤ ਹੀ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਜੈਸੇ ਮਹਾਂਪੁਰਸ਼ਾਂ ਦੇ ਬਚਨ ਹਨ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਭਾਉ ਚਾਉ ਅਲੱਲਿਆ, ਗੁਰਮੁਖ ਨਿਹਚਲ ਚਿੱਤ ਨ ਹੱਲੈ ਹੱਲਿਆ। ਗੁਰਮੁਖ ਸੱਚ ਅਲਾਉ ਭਲੀ ਨੂੰ ਭੱਲਿਆ, ਗੁਰਮੁਖ ਸੱਦੇ ਜਾਣ ਆਵਣ ਘੱਲਿਆ। ਇਹੋ ਜਿਹੇ ਮਹਾਂਪੁਰਸ਼ ਸਾਧ ਸੰਗਤ ਜੀ ਆਉਂਦੇ ਰਹਿੰਦੇ ਹਨ। ਕਈ ਕਈ ਜਨਮਾਂ ਦੀ ਉਹਨਾਂ ਦੀ ਬੰਦਗੀ ਹੁੰਦੀ ਹੈ, ਭਗਤੀ ਹੁੰਦੀ ਹੈ, ਤਾਂ ਐਸੀਆਂ ਮਹਾਨ ਸੇਵਾਵਾਂ ਕਰਦੇ ਹਨ। ਸੋ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਮਹਾਰਾਜ ਕਿਰਪਾ ਕਰਨ, ਜੋ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਸਤਿਗੁਰੂ ਜੀ ਰਹਿਮਤਾਂ ਕਰਕੇ ਬਹੁਤ ਵੱਡੀਆਂ ਸੇਵਾਵਾਂ ਮਹਾਂਪੁਰਸ਼ਾਂ ਦੇ ਕੋਲੋਂ ਲੈ ਰਹੇ ਹਨ। ਇਹੀ ਅਰਦਾਸ ਹੈ, ਮਹਾਰਾਜ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਕੇ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਲੈਂਦੇ ਰਹਿਣ। ਸਤਿਕਾਰਯੋਗ ਸਿੰਘ ਸਾਹਿਬਾਨ ਜੀ, ਸਤਿਕਾਰਯੋਗ ਸਾਧੂ ਮਹਾਤਮਾ, ਆਪ ਗੁਰੂ ਰੂਪ ਪਿਆਰੀਆਂ ਸੰਗਤਾਂ ਨੂੰ ਹਾਰਦਿਕ ਤੌਰ ਤੇ ਜੀਓ ਆਇਆਂ ਨੂੰ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।